ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ। ਸ਼ਤਰਧਾਰੀ ਛਤਰੀ ਪਤ ਸ਼ੈਲ ਰੂਪ ਸਿਵਨਾਥ ਸੋਹਣੀ ਕਰ ਛਾਇਆ ਬਾਰ ਛਤਰੀ ਪਤ ਗਾਈਐ। ਸ਼ਤਰਧਾਰੀ ਛਤਰੀ ਪਤ ਸ਼ੈਲ ਰੂਪ ਸਿਵਨਾਥ ਸੋਹਣੀ ਕਰ ਛਾਇਆ ਬਾਰ ਛਤਰੀ ਪਤ ਗਾਈਐ। ਰਾਜਾ ਮਹਾਰਾਜਾ, ਰਾਜਾ ਮਹਾਰਾਜਾ, ਰਾਜਨ ਕੇ ਰਾਜਾ, ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ, ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ। ਵਿਸ਼ਵਨਾਥ ਵਿਸ਼ੰਬਰ ਵੇਦਨਾਥ ਬਾਲਾਕਾਰ ਬਾਜੀਗਰ ਬਾਲ ਧਾਰੀ ਬੰਧਨ ਬਤਾਈਐ। ਵਿਸ਼ਵਨਾਥ ਵਿਸ਼ੰਬਰ ਵੇਦਨਾਥ ਬਾਲਾਕਾਰ ਬਾਜੀਗਰ ਬਾਲ ਧਾਰੀ ਬੰਧਨ ਬਤਾਈਐ। ਰਾਜਾ ਮਹਾਰਾਜਾ, ਰਾਜਾ ਮਹਾਰਾਜਾ, ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ, ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ। ਨਿਉਲੀ ਕਰਮ ਦੁਰਗਾ ਧਾਰੀ ਵਿਦਿਆ ਵਿਚਾਰ ਬ੍ਰਹਮਚਾਰੀ ਪਿਆਰ ਕੋ ਲਗਾਵੈ ਨੈਕ ਤਿਆਰ ਹੂੰ ਨਾ ਪਾਈਐ। ਨਿਉਲੀ ਕਰਮ ਦੁਰਗਾ ਧਾਰੀ ਵਿਦਿਆ ਧਾਰ ਬ੍ਰਹਮਚਾਰੀ ਧਿਆਨ ਕੋ ਲਗਾਵੈ ਨੈਕ ਧਿਆਨ ਹੂੰ ਨਾ ਪਾਈਐ। ਨਿਉਲੀ ਕਰਮ ਦੁਰਗਾ ਧਾਰੀ ਵਿਦਿਆ ਧਾਰ ਬ੍ਰਹਮਚਾਰੀ ਧਿਆਨ ਕੋ ਲਗਾਵੈ ਨੈਕ ਧਿਆਨ ਹੂੰ ਨਾ ਪਾਈਐ। ਰਾਜਾ ਮਹਾਰਾਜਾ, ਰਾਜਾ ਮਹਾਰਾਜਾ, ਜੀ ਰਾਜਾ ਮਹਾਰਾਜਾ, ਰਾਜਾ ਮਹਾਰਾਜਾ, ਰਾਜਨ ਕੇ ਰਾਜਾ, ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ, ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ।
ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਰਾਜਾ ਮਹਾਰਾਜਾ, ਰਾਜਾ ਮਹਾਰਾਜਾ, ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ। ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ। ਰਾਜਾ ਜੋਗੀ ਤੇ ਫਕੀਰ ਨਿਮਾਣਾ, ਜੀ ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ
ਖਾਲਸੇ ਦਾ।
ਜੀ ਐਸਾ ਗੁਰੂ ਜੀ ਖਾਲਸੇ ਦਾ, ਐਸਾ ਗੁਰੂ ਜੀ ਖਾਲਸੇ ਦਾ।
ਗੁਰੂ ਜੀ ਖਾਲਸੇ ਦਾ, ਐਸਾ ਗੁਰੂ ਜੀ ਖਾਲਸੇ ਦਾ।
ਓ ਐਸਾ ਗੁਰੂ ਜੀ ਖਾਲਸੇ ਦਾ, ਖਾਲਸੇ ਦਾ।
ਐਸਾ ਗੁਰੂ ਜੀ ਖਾਲਸੇ ਦਾ, ਐਸਾ ਗੁਰੂ ਜੀ ਖਾਲਸੇ ਦਾ।
ਉਹ ਜਿਹੜਾ ਲੱਖਾਂ ਵਿੱਚੋਂ ਦਿਸੇਗਾ ਨਿਆਰਾ, ਐਸਾ ਮੈਂ ਸਜਾਉਣਾ ਖਾਲਸਾ। ਜਿਹੜਾ ਲੱਖਾਂ ਵਿੱਚੋਂ ਦਿਸੇਗਾ ਨਿਆਰਾ, ਐਸਾ ਮੈਂ ਸਜਾਉਣਾ ਖਾਲਸਾ।
ਜਿਹੜਾ ਲੱਖਾਂ ਵਿੱਚੋਂ ਦਿਸੇਗਾ ਨਿਆਰਾ, ਐਸਾ ਮੈਂ ਸਜਾਉਣਾ ਖਾਲਸਾ। ਜਿਹੜਾ ਲੱਖਾਂ ਵਿੱਚੋਂ ਦਿਸੇਗਾ ਨਿਆਰਾ, ਐਸਾ ਮੈਂ ਸਜਾਉਣਾ ਖਾਲਸਾ।
ਐਸਾ ਮੈਂ ਜੀ ਸਜਾਉਣਾ ਖਾਲਸਾ, ਐਸਾ ਮੈਂ ਜੀ ਸਜਾਉਣਾ ਖਾਲਸਾ।
ਐਸਾ ਮੈਂ ਜੀ ਸਜਾਉਣਾ ਖਾਲਸਾ, ਐਸਾ ਮੈਂ ਜੀ ਸਜਾਉਣਾ ਖਾਲਸਾ।
ਜਿਹੜਾ ਲੱਖਾਂ ਵਿੱਚੋਂ ਦਿਸੇਗਾ ਨਿਆਰਾ, ਐਸਾ ਮੈਂ ਸਜਾਉਣਾ ਖਾਲਸਾ। ਲੱਖਾਂ ਵਿੱਚੋਂ ਦਿਸੇਗਾ ਨਿਆਰਾ, ਐਸਾ ਮੈਂ ਸਜਾਉਣਾ ਖਾਲਸਾ।
ਲੱਖਾਂ ਵਿੱਚੋਂ ਦਿਸੇਗਾ ਨਿਆਰਾ, ਐਸਾ ਮੈਂ ਸਜਾਉਣਾ ਖਾਲਸਾ। ਲੱਖਾਂ ਵਿੱਚੋਂ ਦਿਸੇਗਾ ਨਿਆਰਾ, ਐਸਾ ਮੈਂ ਸਜਾਉਣਾ ਖਾਲਸਾ।
ਪੀਵੋ ਪੌਹਲ ਖੰਡ ਧਾਰ ਹੋਏ ਜਨਮ ਸੁਹੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਪੀਵੋ ਪੌਹਲ
ਖੰਡ ਧਾਰ ਹੋਏ ਜਨਮ ਸੁਹੇਲਾ,
ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਪਰਮ ਸਤਿਕਾਰਯੋਗ ਸਤਿਗੁਰੂ ਜੀ ਦੀ ਸਾਜੀ ਤੇ ਨਿਵਾਜੀ ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਹਰ ਜਸ ਕੀਰਤਨ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੁੰਦਾ ਹੈ। ਆਓ ਹੁਣ ਰਹਿੰਦਾ ਸਮਾਂ ਪ੍ਰਬੰਧਕਾਂ ਪਾਸੋਂ ਸਰਵਣ ਕਰੀਏ। ਖੰਡੇ ਬਾਟੇ ਗੁਰ ਚੇਲਾ। ਆਓ ਅਗਲਾ ਸਮਾਂ ਪ੍ਰਬੰਧਕਾਂ ਪਾਸੋਂ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸ਼ਬਦ ਬੀਬੀ ਜੀ ਪੜ੍ਹੇਗੀ, ਉਸ ਤੋਂ ਉਪਰੰਤ ਬਾਬਾ ਰਾਮਫਲ ਜੀ ਇੱਕ ਸ਼ਬਦ।
ਆਵਾਜ਼ ਗੂੰਜਦੀ ਹੈ। ਕੰਧਾਂ 'ਚ ਕਰ ਦੇ, ਜਗ੍ਹਾ ਘੱਟ ਹੈ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੇੜੇ ਸਿਆਲ ਆਈ ਜਾਂਦਾ ਏ, ਸਿਆਲ ਆਈ ਜਾਂਦਾ ਏ, ਜਿਵੇਂ ਜਿਵੇਂ ਨੇੜੇ ਸਿਆਲ ਆਈ ਜਾਂਦਾ ਏ, ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ ਏ, ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ ਏ। ਛੱਡਣਾ ਸਿਆਲਾਂ ਵਿੱਚ ਅਨੰਦਪੁਰ ਸ਼ਹਿਰ ਨੂੰ, ਚੱਲਣਾ ਮਾਸੂਮਾਂ ਦਾ ਸਰਸਾ ਦੇ ਕਹਿਰ ਨੂੰ। ਛੱਡਣਾ ਸਿਆਲਾਂ ਵਿੱਚ ਅਨੰਦਪੁਰ ਸ਼ਹਿਰ ਨੂੰ, ਚੱਲਣਾ ਮਾਸੂਮਾਂ ਦਾ ਸਰਸਾ ਦੇ ਕਹਿਰ ਨੂੰ, ਚੱਲਣਾ ਮਾਸੂਮਾਂ ਦਾ ਸਰਸਾ ਦੇ ਕਹਿਰ ਦਾ ਏ। ਜਿਵੇਂ ਜਿਵੇਂ ਨੇੜੇ ਸਿਆਲ ਆਈ ਜਾਂਦਾ ਏ, ਜਿਵੇਂ ਜਿਵੇਂ ਨੇੜੇ ਸਿਆਲ ਆਈ ਜਾਂਦਾ ਏ, ਕਲਗੀ ਵਾਲੀ ਗੜੀ ਵਿੱਚ ਪੁੱਤਰਾਂ ਨੂੰ ਭੇਜਣਾ, ਜੰਗ ਦੇ ਮੈਦਾਨ ਵਿੱਚ ਪੁੱਤਰ ਆਈ ਜਾਂਦਾ ਏ। ਜਿਵੇਂ ਜਿਵੇਂ ਨੇੜੇ ਸਿਆਲ ਆਈ ਜਾਂਦਾ ਏ। ਠੰਡੇ ਜਵਾਬ ਦਾਦੀ ਲਾਲਾਂ ਦੇ ਸਵਾਲਾਂ ਦਾ, ਦੇਵੇ ਨਾ ਜਵਾਬ ਲਾਲੀ ਜਾਂਦਾ ਏ। ਰੂਹ ਕੰਬਦੀ ਜਦੋਂ ਨੀਹਾਂ ਯਾਦ ਆਉਂਦੀਆਂ, ਆਸ ਬੇਮਿਸਾਲ ਆਈ ਜਾਂਦਾ ਏ, ਕਲਗੀਆਂ ਵਾਲਾ ਖਿਆਲ ਆਈ ਜਾਂਦਾ ਏ।
ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ ਏ। ਬੇਨਤੀ ਕਰਾਂ ਮੈਂ ਸਾ ਗੁਰੂ ਨਾ ਭੁਲਾਇਓ ਜੀ, ਬੱਚਿਆਂ ਨੂੰ ਲਾਲਾਂ ਦੀਆਂ ਸਾਖੀਆਂ ਸੁਣਾਇਓ ਜੀ। ਬੇਨਤੀ ਕਰਾਂ ਮੈਂ ਸਾ ਗੁਰੂ ਨਾ ਭੁਲਾਇਓ ਜੀ, ਬੱਚਿਆਂ ਨੂੰ ਲਾਲਾਂ ਦੀਆਂ ਸਾਖੀਆਂ ਸੁਣਾਇਓ ਜੀ। ਜ਼ਿੰਦਗੀ 'ਚ ਸਿੱਖੀ ਦਾ ਗੁਲਾਲ ਆਈ ਜਾਂਦਾ ਏ, ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ ਏ। ਜਿਵੇਂ ਜਿਵੇਂ ਨੇੜੇ ਸਿਆਲ ਆਈ ਜਾਂਦਾ ਏ, ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ ਏ, ਵਾਜਾਂ ਵਾਲੇ ਦਾ ਖਿਆਲ ਆਈ ਜਾਂਦਾ ਏ। ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਕ ਸ਼ਬਦ, ਦਿਨ ਤਾਂ ਚੜ੍ਹਿਆ ਹੀ ਹੋਇਆ, ਚਾਹ ਛਕ ਰਹੇ ਜੀ ਬਾਬਾ ਰਾਮਫਲ ਜੀ। ਸੋ ਇੱਕ ਬੇਨਤੀ ਹੋਰ ਪ੍ਰਵਾਨ ਕਰਿਓ ਭਾਈ, ਜਿੰਨੀ ਸੰਗਤ ਨਾਲ ਆਈ ਆ ਭਾਈ, ਅੰਦਰ ਦਰਬਾਰ 'ਚ ਜਾਣਾ ਦੁਬਾਰਾ, ਇਹ ਨਾ ਹੋਵੇ ਕੱਲੀ ਰੇਹੜੀ ਰਹਿ ਜਾਏ ਤੇ ਆਪਣੇ ਨਿਸ਼ਾਨ ਸਾਹਿਬ ਰਹਿ ਜਾਣਾ, ਇਧਰੋਂ ਨਹੀਂ ਜਾਣਾ ਕਿਸੇ ਨੇ ਵੀ। ਸੋ ਰੇਹੜੀ ਦੇ ਨਾਲ ਹੀ ਆਉਣਾ ਭਾਈ ਸਾਰੀ ਸੰਗਤ ਨੇ, ਇੱਥੋਂ ਨਾ ਸਿੱਧੇ ਕਰ ਦੇਣਾ ਗੁਰੂ ਘਰ ਦੇ ਵਿੱਚ। ਸੋ ਇੱਕ ਸ਼ਬਦ ਬਾਬਾ ਰਾਮਫਲ ਜੀ। ਭਾਈ ਅੱਜ ਸੇਵਾ ਚੱਲਣੀ ਹੈ ਦੀਵਾਨ ਹਾਲ ਦੀ, ਉਹਦੀ ਸਫਾਈ ਹੋਣੀ ਹੈ। ਸੋ ਸਾਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਹੈ, ਖਾਸ ਤੌਰ ਤੇ ਮਾਈਆਂ ਨੂੰ, ਭਾਈ ਦੀਵਾਨ ਹਾਲ ਜਿਹੜਾ ਉੱਥੇ ਆਪਾਂ ਅਖੰਡ ਪਾਠ ਪ੍ਰਾਰੰਭ ਕਰਾਉਣਾ, ਇਸ ਕਰਕੇ ਉਹਦੀ ਸਫਾਈ ਹੋ ਰਹੀ ਹੈ। ਹੁਣ ਬਾਬਾ ਰਾਮਫਲ ਜੀ ਇੱਕ ਸ਼ਬਦ।
ਬਾਹੋ ਬਾਹੋ ਕਰੇ ਸੇ ਜਨ ਸੋਹਣੇ, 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 ਬਾਹੋ ਬਾਹੋ ਕਰੇ ਸੇ ਜਨ ਸੋਹਣੇ। ਬਾਹੋ ਬਾਹੋ ਕਰਤੀ ਰਸਨਾ ਸ਼ਬਦ ਸੁਹਾਈ।
ਕਰਤੀ ਰਸਨਾ ਸ਼ਬਦ ਸੁਹਾਈ।
ਬਾਹੋ ਬਾਹੋ ਕਰਤੀ ਰਸਨਾ ਸ਼ਬਦ ਸੁਹਾਈ। ਪੂਰੇ ਸ਼ਬਦ ਪ੍ਰਭ ਮਿਲਿਆ ਆਈ।
ਪੂਰੇ ਸ਼ਬਦ ਪ੍ਰਭ ਮਿਲਿਆ ਆਈ।
ਪੂਰੇ ਸ਼ਬਦ ਪ੍ਰਭ ਮਿਲਿਆ ਆਈ। ਤਿਨ ਕੋ ਪਰਜਾ ਪੂਜਣ ਆਏ, ਤਿਨ ਕੋ ਪਰਜਾ ਪੂਜਣ ਆਏ, ਤਿਨ ਕੋ ਪਰਜਾ ਪੂਜਣ ਆਏ, ਤਿਨ ਕੋ ਪਰਜਾ ਪੂਜਣ ਆਏ। ਬਾਹੋ ਬਾਹੋ ਕਰੇ ਸੇ ਜਨ ਸੋਹਣੇ, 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 ਬਾਹੋ ਬਾਹੋ ਕਰੇ ਸੇ ਜਨ ਸੋਹਣੇ।
ਜਾਂ ਤੁਸੀਂ ਬਹਿ ਜਾਓ, ਮੈਂ
ਵਡ ਭਾਗੀਆ ਬਾਹੋ ਬਾਹੋ ਮੂੰਹੋਂ ਕਢਾਈ।
ਵਡ ਭਾਗੀਆ ਬਾਹੋ ਬਾਹੋ ਕਢਾਈ।
ਵਡ ਭਾਗੀਆ ਬਾਹੋ ਬਾਹੋ ਮੂੰਹੋਂ ਕਢਾਈ। ਤਿਨ ਕੋ ਪਰਜਾ ਪੂਜਣ ਆਏ, ਤਿਨ ਕੋ ਪਰਜਾ ਪੂਜਣ ਆਏ।
ਤਿਨ ਕੋ ਪਰਜਾ ਪੂਜਣ ਆਈ, ਤਿਨ ਕੋ ਪਰਜਾ ਪੂਜਣ ਆਈ।
ਤਿਨ ਕੋ ਪਰਜਾ ਪੂਜਣ ਆਏ, ਤਿਨ ਕੋ ਪਰਜਾ ਪੂਜਣ ਆਏ। ਬਾਹੋ ਬਾਹੋ ਕਰੇ ਸੇ ਜਨ ਸੋਹਣੇ, ਬਾਹੋ ਬਾਹੋ ਕਰੇ ਸੇ ਜਨ ਸੋਹਣੇ, ਬਾਹੋ ਬਾਹੋ ਕਰੇ ਸੇ ਜਨ ਸੋਹਣੇ। ਤਿਨ ਕੋ ਪਰਜਾ ਪੂਜਣ।
ਆਈ, ਤਿਨ ਕੋ ਪਰਜਾ ਪੂਜਣ ਆਏ।
ਤਿਨ ਕੋ ਪਰਜਾ ਪੂਜਣ ਆਈ, ਤਿਨ ਕੋ ਪਰਜਾ ਪੂਜਣ ਆਈ।
ਤਿਨ ਕੋ ਪਰਜਾ ਪੂਜਣ ਆਏ, ਤਿਨ ਕੋ ਪਰਜਾ ਪੂਜਣ ਆਏ। ਬਾਹੋ ਬਾਹੋ ਕਰੇ ਸੇ ਜਨ ਸੋਹਣੇ, ਬਾਹੋ ਬਾਹੋ ਕਰੇ ਸੇ ਜਨ ਸੋਹਣੇ, ਬਾਹੋ ਬਾਹੋ ਕਰੇ ਸੇ ਜਨ ਸੋਹਣੇ। ਬਾਹੋ ਬਾਹੋ ਕਰਮ ਪ੍ਰਾਪਤ ਹੋਵੈ,
ਬਾਹੂ ਬਾਹੂ ਕਰਮ ਪ੍ਰਾਪਤ ਹੋਵੇ।
ਬਾਹੋ ਬਾਹੋ ਕਰਮ ਪ੍ਰਾਪਤ ਹੋਵੈ। ਨਾਨਕ ਦਰ ਸੱਚੇ ਸੋਭਾ ਪਾਈ,
ਨਾਨਕ ਦਰ ਸੱਚੇ ਸੋਭਾ ਪਾਈ।
ਨਾਨਕ ਦਰ ਸੱਚੇ ਸੋਭਾ ਪਾਈ। ਤਿਨ ਕੋ ਪਰਜਾ ਪੂਜਣ ਆਈ, ਤਿਨ ਕੋ ਪਰਜਾ ਪੂਜਣ ਆਏ।
ਤਿਨ ਕੋ ਪਰਜਾ ਪੂਜਣ ਆਈ, ਤਿਨ ਕੋ ਪਰਜਾ ਪੂਜਣ ਆਈ।
ਤਿਨ ਕੋ ਪਰਜਾ ਪੂਜਣ ਆਏ, ਤਿਨ ਕੋ ਪਰਜਾ ਪੂਜਣ ਆਏ। ਬਾਹੋ ਬਾਹੋ ਕਰੇ ਸੇ ਜਨ ਸੋਹਣੇ, ਬਾਹੋ ਬਾਹੋ ਕਰੇ ਸੇ ਜਨ ਸੋਹਣੇ, ਬਾਹੋ ਬਾਹੋ ਕਰੇ ਸੇ ਜਨ ਸੋਹਣੇ। ਤਿਨ ਕੋ ਪਰਜਾ ਪੂਜਣ ਆਏ, ਤਿਨ ਕੋ ਪਰਜਾ ਪੂਜਣ ਆਏ।
ਤਿਨ ਕੋ ਪਰਜਾ ਪੂਜਣ ਆਈ, ਤਿਨ ਕੋ ਪਰਜਾ ਪੂਜਣ ਆਈ।
ਤਿਨ ਕੋ ਪਰਜਾ ਪੂਜਣ ਆਏ, ਤਿਨ ਕੋ ਪਰਜਾ ਪੂਜਣ ਆਏ। ਬਾਹੋ ਬਾਹੋ ਕਰੇ ਸੇ ਜਨ ਸੋਹਣੇ, ਬਾਹੋ ਬਾਹੋ ਕਰੇ ਸੇ ਜਨ ਸੋਹਣੇ, ਬਾਹੋ ਬਾਹੋ ਕਰੇ ਸੇ ਜਨ ਸੋਹਣੇ, ਸੇ ਜਨ ਸੋਹਣੇ, ਸੇ ਜਨ ਸੋਹਣੇ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।